ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਵਾਲੀ ਬੇੜੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਨੇ ਡੋਬੀ ਹੈ। ਕਿ 2 ਸੀਟਾਂ ਕਾਂਗਰਸ ਨੂੰ ਬਾਜਵਾ ਦੇ ਪੈਰੀਂ ਹਾਰ ਮਿਲੀ ਹੈ? ਕਿ ਬਾਜਵਾ ਦੀ ਸਕ੍ਰਿਪਟ ਨੇ ਹੀ ਸਾਰੇ ਜਿਹੜਾ ਖੇਡ ਨੂੰ ਵਿਗਾੜ ਦਿੱਤਾ? ਗਿੱਦੜਬਾਹਾ ਦੇ ਅੰਦਰ ਰਾਜਾ ਵੜਿੰਗ ਤੇ ਡੇਰਾ ਬਾਬਾ ਨਾਨਕ ਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਹੜਾ ਹਾਰ ਦਾ ਸਾਹਮਣਾ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੀ ਸਕੀਮ ਦੇ ਤਹਿਤ ਕਰਨਾ ਪਿਆ। ਇਹ ਜਿਹੜੇ ਤੱਥ ਉੱਭਰ ਕੇ ਸਾਹਮਣੇ ਆ ਰਹੇ ਨੇ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਵਾਲੀ ਕਾਂਗਰਸ ਦੀ ਹਾਰ ਦੇ ਵਿੱਚੋਂ। ਕਾਂਗਰਸ ਕਿਉਂ ਹਾਰੀ, ਉਹਦੇ ਦੋ ਮੁੱਖ ਕਾਰਨ ਸਾਹਮਣੇ ਆ ਰਹੇ ਨੇ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਹਿ ਲਈਏ ਕਿ ਹੰਦਿਆਂ ਤੇ ਜਾ ਕੇ ਹਾਰ ਗਈ। ਕਾਂਗਰਸ ਨੇ ਬੜਾ ਜ਼ੋਰ ਲਾਇਆ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀਆਂ ਪਤਨੀਆਂ ਨੇ ਬੜੀ ਤਕੜੀ ਤੌਰ ਤੇ ਚੋਣ ਲੜਨ ਦੀ ਕੋਸ਼ਿਸ਼ ਕੀਤੀ, ਪਰ ਜਿੱਤ ਨਸੀਬ ਨਹੀਂ ਹੋ ਸਕੀ। ਆਖਿਰਕਾਰ ਪ੍ਰਤਾਪ ਸਿੰਘ ਬਾਜਵਾ ਨੇ ਕੀ ਰਾਜਾ ਵੜਿੰਗ, ਅੰਮ੍ਰਿਤਾ ਵੜਿੰਗ ਤੇ ਜਤਿੰਦਰ ਕੌਰ ਰੰਧਾਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਬੇੜੀ ਦੇ ਵਿੱਚ ਵੱਟੇ ਪਾਏ? ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਹਰਾਉਣ ਦੇ ਲਈ ਤੇ ਰਾਜਾ ਵੜਿੰਗ ਨੂੰ ਹਰਾਉਣ ਦੇ ਲਈ ਪ੍ਰਤਾਪ ਸਿੰਘ ਬਾਜਵਾ ਸਰਗਰਮ ਹੋਏ? ਆਖਿਰਕਾਰ ਇਹ ਤੱਥ ਕਿਉਂ ਉੱਭਰ ਕੇ ਸਾਹਮਣੇ ਆ ਰਿਹਾ? ਇਹ ਗੱਲ ਰਾਜਾ ਵੜਿੰਗ ਨੇ ਖੁਦ ਮੰਨੀ ਹੈ ਕਿ ਜੇਕਰ ਅਜਿਹਾ ਨਾ ਬਾਜਵਾ ਕਰਦੇ ਤਾਂ ਸ਼ਾਇਦ ਅਜਿਹਾ ਰਿਜ਼ਲਟ ਨਾ ਆਉਂਦਾ। ਦਰਅਸਲ ਪ੍ਰਤਾਪ ਸਿੰਘ ਬਾਜਵਾ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਆਧਾਰ ਬਣਾ ਕੇ ਚੋਣਾਂ ਦੀ ਤਰੀਕ ਅੱਗੇ ਵਧਾਉਣ ਦੀ ਗੱਲ ਕੀਤੀ ਸੀ। ਇਸੇ ਤਹਿਤ ਜਿਹੜਾ ਚੋਣ ਕਮਿਸ਼ਨ ਨੇ 13 ਨਵੰਬਰ ਦੀ ਥਾਂ ਤੇ 20 ਨਵੰਬਰ ਨੂੰ ਚੋਣਾਂ ਕਰਾਉਣ ਦਾ ਫੈਸਲਾ ਲਿਆ। ਪੰਜਾਬ ਦੇ ਵਿੱਚ 20 ਨਵੰਬਰ ਨੂੰ ਚੋਣਾਂ ਹੋਈਆਂ। 7 ਦਿਨਾਂ ਜਿਹੜੇ ਹੈ ਇਹ ਕਾਂਗਰਸ ਦੇ ਭਾਰੀ ਪੈ ਗਏ। ਕਾਂਗਰਸ ਦੀ ਹਵਾ ਜਿਹੜੀ ਬਣੀ ਹੋਈ ਸੀ ਇਹਨਾਂ 7 ਦਿਨਾਂ ਦੇ ਵਿੱਚ ਉਹ ਖਰਾਬ ਹੋਈ, ਖਾਸ ਕਰਕੇ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ 'ਚ। ਗਿੱਦੜਬਾਹਾ ਦੇ ਅੰਦਰ ਤਾਂ ਇਸ ਤਰ੍ਹਾਂ ਹੋਇਆ ਕਿ ਪਹਿਲੇ ਜਿਹੜੇ 7 ਤੋਂ 10 ਦਿਨ ਸੀ ਚੋਣਾਂ ਦੇ, ਚੋਣ ਪ੍ਰਕਿਰਿਆ ਦੇ, ਉਸ ਪ੍ਰਕਿਰਿਆ ਦੇ ਵਿੱਚ ਜਿਹੜਾ ਉਹ ਡਿੰਪੀ ਢਿੱਲੋਂ ਪਿਛੜ ਕੇ ਚੱਲਦੇ ਰਹੇ। ਤੁਸੀਂ ਮੰਡੀ 'ਚ ਵੀ ਪੁੱਛ ਲੈਂਦੇ, ਸਾਰੇ ਕਿਤੇ ਜੇਕਰ ਗੱਲ ਕਰਕੇ ਦੇਖਦੇ। ਉਸ ਤੋਂ ਬਾਅਦ ਜਿਹੜਾ 7 ਦਿਨ ਵਧੇ ਤਾਂ ਡਿੰਪੀ ਢਿੱਲੋਂ ਇੱਕੋ ਦਮ ਜਿਹੜਾ ਉਹ ਅਪ ਕਰੇ। ਉਹਦੇ ਦੋ ਮੇਜਰ ਕਾਰਨ ਨੇ। ਇੱਕ ਤਾਂ ਡਿੰਪੀ ਢਿੱਲੋਂ ਨੂੰ ਆਪਣਾ ਨੈਰੇਟਿਵ ਸੈੱਟ ਕਰਨ 'ਚ ਵੀ ਮੈਂ ਨਿਮਾਣਾ ਬਣਨ ਵਾਲੀ ਗੱਲ ਹੈ, ਸਿੰਪਥੀ ਲੈਣ ਵਾਲੀ ਗੱਲ ਹੈ, ਇੱਕ ਮੌਕਾ ਦੇਣ ਵਾਲੀ ਗੱਲ ਹੈ, ਉਹ ਸੈੱਟ ਕਰਨ ਦਾ ਮੌਕਾ ਮਿਲਿਆ, ਕਿਉਂਕਿ ਉਸ ਤੋਂ ਪਹਿਲਾਂ ਤਾਂ ਉਹ ਸੈੱਟ ਕਰ ਹੀ ਨਹੀਂ ਸੀ ਪਾ ਰਹੇ। ਉਹ ਸੈੱਟ ਕਰਨ ਦਾ ਮੌਕਾ ਮਿਲਿਆ ਕਿਉਂਕਿ ਕਾਂਗਰਸ ਉਸ ਸਮੇਂ ਤੱਕ ਵੇਵ ਬਣਾ ਚੁੱਕੀ ਸੀ। ਤੇ ਗੱਲ ਇਹ ਵੀ ਹੈ ਕਿ ਫਿਰ ਉਸ ਤੋਂ ਬਾਅਦ ਜਿਹੜੀ ਅਕਾਲੀ ਦਲ ਦੀ ਵੋਟ ਸ਼ਰੇਆਮ ਉਹਨਾਂ ਨਾਲ ਗਈ, ਗਿੱਦੜਬਾਹਾ ਫਿਰ ਕੇ ਦੇਖਿਆ ਸਾਰਾ ਦਾ ਸਾਰਾ ਅਕਾਲੀ ਦਲ ਦੀ ਵੋਟ ਸ਼ਰੇਆਮ ਡਿੰਪੀ ਵੱਲ ਜਾਂਦੀ ਸੀ, ਤਾਂ ਡਿੰਪੀ ਨੂੰ ਉਹ ਚੀਜ਼ਾਂ ਮੈਨੇਜ ਕਰਨ ਦਾ ਮੌਕਾ ਵੀ ਮਿਲ ਗਿਆ, ਸਰਕਾਰ ਦੇ ਸਾਧਨਾਂ ਦੀ ਦੁਰਵਰਤੋਂ ਵੀ ਹੋਈ, ਉਹ ਵੀ ਮੌਕਾ ਮਿਲ ਗਿਆ, ਸੱਤਾ ਦੀ ਦੁਰਵਰਤੋਂ ਜਿਹੜੀ ਆ, ਸੱਤਾ ਦੀ ਮਸ਼ੀਨਰੀ ਦੀ ਦੁਰਵਰਤੋਂ ਜਿਹੜੀ ਆ ਉਹ ਵੀ ਹੋਈ, ਉਹਦਾ ਜਿਹੜਾ ਮੌਕਾ ਉਹ ਵੀ ਮਿਲ ਗਿਆ। ਉਹ 7 ਦਿਨ ਜਿਹੜੇ ਆ ਉਹ ਕਾਂਗਰਸ ਦੇ ਲਈ ਇੱਕ ਤਰ੍ਹਾਂ ਨਾਲ ਕਾਲ ਬਣ ਕੇ ਆਏ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ 'ਚ। ਗਿੱਦੜਬਾਹਾ ਦੇ ਅੰਦਰ ਅਕਾਲੀ ਦਲ ਦੀ ਵੋਟ ਪਹਿਲੇ ਸ਼ੁਰੂਆਤੀ ਦੌਰ ਦੇ ਅੰਦਰ ਪਹਿਲੇ 7 ਤੋਂ 8 ਦਿਨ ਜਿਹੜੀ ਹੈ ਉਹ ਸ਼ਸ਼ੋਪੰਜ ਦਾ ਸ਼ਿਕਾਰ ਸੀ। ਜੇ 13 ਨਵੰਬਰ ਨੂੰ ਹੁੰਦੇ ਤਾਂ ਉਹ ਇਸ ਸ਼ਸ਼ੋਪੰਜ ਦੇ ਸ਼ਿਕਾਰ ਦੇ ਅੰਦਰ ਵੰਡੀ ਜਾਂਦੀ, ਉਹਦੇ ਚਾਂਸ ਜਿਹੜੇ ਆ ਉਹ ਵੰਡੇ ਜਾਣ ਦੇ ਸੀ, ਪਰ ਉਹ ਵੰਡੀ ਜਿਹੜੀ ਆ ਉਸ ਪ੍ਰਕਾਰ ਨਹੀਂ ਗਈ। ਤਾਂ ਉਹਦੇ ਅਲਟੀਮੇਟ ਕਾਰਨ ਇਹੀ ਨੇ ਕਿ 7 ਦਿਨਾਂ ਦੇ ਵਿੱਚ ਚੀਜ਼ਾਂ ਮੈਨੇਜਮੈਂਟ ਹੋਈ, ਡੀਲਾਂ ਸ਼ੀਲਾਂ ਡਨ ਕੀਤੀਆਂ ਗਈਆਂ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਨਾਲ, ਤਾਂ ਜਾ ਕੇ ਜਿਹੜਾ ਇਹ ਨਤੀਜਾ ਆਇਆ। ਹੁਣ ਦੂਜਾ ਕਾਰਨ ਜਿਹੜਾ ਡੇਰਾ ਬਾਬਾ ਨਾਨਕ ਦੇ ਅੰਦਰ ਵੀ ਇਹੀ ਰਿਹਾ ਕਿ 7 ਦਿਨਾਂ ਦੇ ਅੰਦਰ ਅੰਦਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਪਿਛੜ ਕੇ ਚੱਲ ਰਹੇ ਸੀ, ਉਹ 7 ਦਿਨ ਵਧੇ। 7 ਦਿਨ ਵਧਣ ਦੇ ਨਾਲ ਸੱਤਾ ਦੀ ਦੁਰਵਰਤੋਂ ਜਿਹੜੀ ਆ ਉਹ ਤੇਜ਼ ਹੋਈ। ਇੱਕ ਨਾਮੀ ਬਦਮਾਸ਼ ਦੇ ਪਰਿਵਾਰ ਨੂੰ ਐਕਟਿਵ ਕੀਤਾ ਗਿਆ, ਉਹ ਲੋਕਾਂ ਨੂੰ ਡਰਾਉਂਦੇ ਰਹੇ, ਧਮਕਾਉਂਦੇ ਰਹੇ, ਲੋਕਾਂ ਦੇ ਘਰਾਂ 'ਚ ਜਾ ਕੇ ਸਾਰਾ ਕੁਝ ਕਰਦੇ ਰਹੇ। ਉਹ ਸਾਰਾ ਜਿਹੜਾ ਮੰਜਰੇ ਆਮ ਤੇ ਉਹਦੇ ਬਾਰੇ ਬਹੁਤੀ ਤਫਸੀਲ 'ਚ ਜਾਣ ਦੀ ਲੋੜ ਨਹੀਂ, ਉਹ ਤੁਸੀਂ ਸੁਣਿਆ ਵੀ ਤੇ ਦੇਖਿਆ ਵੀ। ਥ੍ਰੈਟ ਕਾਲਾਂ ਵੀ ਜਾਂਦੀਆਂ ਰਹੀਆਂ, ਡੀਸੀ ਗੁਰਦਾਸਪੁਰ ਦੀ ਭੂਮਿਕਾ ਸ਼ੱਕ ਦੇ ਘੇਰੇ 'ਚ ਆ ਗਈ। ਜੇ ਉਸ 7 ਦਿਨਾਂ ਤੋਂ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਸੀਨੀਅਰ ਕਾਂਗਰਸੀ ਆਗੂ ਨੂੰ ਦੱਸਿਆ, ਗੱਲ ਕਰਦਿਆਂ ਗੱਲ ਕੀਤੀ ਕਿ ਜੇ ਬਾਜਵਾ ਹੋਰੀਂ ਆਹ 7 ਦਿਨਾਂ ਵਾਲਾ ਢਕਵੰਜ ਨਾ ਰਚਦੇ, ਮੇਰੇ ਬਹੁਤ ਕਰੀਬੀ ਸੋਰਸ ਨਾਲ ਉਹਨਾਂ ਨੇ ਗੱਲ ਕਰਦਿਆਂ ਕਿਹਾ ਕਿ ਜੇ 7 ਦਿਨਾਂ ਵਾਲਾ ਢਕਵੰਜ ਬਾਜਵਾ ਨਾ ਰਚਦੇ ਤਾਂ ਮੈਂ 20,000 ਤੇ ਜਿੱਤ ਰਿਹਾ ਸੀ। ਅੱਜ ਦੀ ਦੌਰ 'ਚ ਉਦੋਂ ਚੋਣ ਪ੍ਰਕਿਰਿਆ ਚੱਲ ਰਹੀ ਸੀ, ਤਾਂ ਅੱਜ ਦੀ ਦੌਰ 'ਚ ਉਹਨਾਂ ਨੇ ਕਿਹਾ ਕਿ ਮੈਂ ਫਿਰ ਵੀ ਜਿੱਤ ਰਿਹਾ ਤੇ ਅੱਛੀ ਪੋਜੀਸ਼ਨ ਨਾਲ ਜਿੱਤ ਰਿਹਾ ਹਾਂ। ਤਾਂ ਇਹ ਚੀਜ਼ ਸਪਸ਼ਟ ਹੈ ਕਿ ਉਹ 7 ਦਿਨ ਯਾਨੀ ਕਿ ਬਾਜਵਾ ਵਾਲੀ ਚਾਲ ਹੈ ਜਿਹੜੀ ਉਹ ਡੇਰਾ ਬਾਬਾ ਨਾਨਕ ਦੇ ਅੰਦਰ ਤੇ ਗਿੱਦੜਬਾਹਾ ਦੇ ਅੰਦਰ ਕਾਂਗਰਸ ਨੂੰ ਲੈ ਬੈਠੀ। ਹੁਣ ਡੇਰਾ ਬਾਬਾ ਨਾਨਕ 'ਚ ਸ਼ੁਰੂਆਤੀ ਦੌਰ ਦੇ ਅੰਦਰ ਗੁਰਦੀਪ ਸਿੰਘ ਰੰਧਾਵਾ ਆਪਣੇ ਆਪ ਨੂੰ ਸੈੱਟ ਹੀ ਨਹੀਂ ਕਰ ਪਾ ਰਹੇ ਸੀ, ਮੈਨੇਜ ਹੀ ਨਹੀਂ ਕਰ ਪਾ ਰਹੇ ਸੀ, ਮੁੱਖ ਮੰਤਰੀ ਉੱਧਰ ਉਲਝੇ ਹੋਏ ਸੀ, ਇਹ ਸਾਰੀਆਂ ਚੀਜ਼ਾਂ ਚੱਲੀਆਂ। ਇੱਥੇ ਵੀ ਅਕਾਲੀ ਦਲ ਨੂੰ ਸਮਾਂ ਮਿਲ ਗਿਆ ਸੋਚਣ ਦਾ। ਅਕਾਲੀ ਦਲ ਦਾ ਜਿਹੜਾ ਸਮਾਂ ਮਿਲਣਾ ਉਹਦੇ ਕਰਕੇ ਫਿਰ ਜੋ ਸੁੱਚਾ ਸਿੰਘ ਲੰਗਾਹ ਨੇ ਕੀਤਾ, ਜਿਹੜੀ ਉਹਨਾਂ ਦੀ 7 ਤੋਂ 8,000 ਵੋਟ ਟਰਾਂਸਫਰ ਹੋਈ, ਕੋਈ ਵੱਧ ਵੀ ਕਹਿੰਦੇ ਆ ਪਰ ਮੇਰਾ ਅੰਦਾਜ਼ਾ ਇਹੀ ਹੈ ਕਿ ਇੰਨੀ ਕੁ ਵੋਟ ਆ, 5 ਤੋਂ 8,000 ਦੇ ਵਿੱਚ ਵਿੱਚ ਵੋਟ ਟਰਾਂਸਫਰ ਹੋਈ, ਉਸੇ ਵੋਟ ਨੇ ਹਰਾ ਦਿੱਤਾ। ਅਕਾਲੀ ਦਲ ਦੀ ਵੋਟ ਆਮ ਆਦਮੀ ਪਾਰਟੀ ਨਾਲ ਪਲੱਸ ਹੋਣ ਦੇ ਕਾਰਨ ਹੀ ਜਿਹੜੀ ਆ ਉਹ ਕਾਂਗਰਸ ਹਾਰੀ ਹੈ। ਸਵਾਲ ਇਹ ਹੈ ਕਿ ਅਕਾਲੀ ਦਲ ਦੀ ਵੋਟ ਨੂੰ ਇੰਨਾ ਸਮਾਂ ਜਿਹੜਾ ਉਸ ਸਮੇਂ ਤੱਕ ਤਾਂ ਅਕਾਲੀ ਦਲ 605 ਸੀ ਕਿ ਅਸੀਂ ਬੀਜੇਪੀ ਵੱਲ ਜਾਣਾ ਹੈ, ਕਿਹਦੇ ਵੱਲ ਜਾਣਾ ਹੈ, ਤੇ ਕੁਝ ਵੋਟ ਜਿਹੜੀ ਆ ਉਹ ਕਾਂਗਰਸ ਵੱਲ ਡਿਕਲਾਈਨ ਹੁੰਦੀ ਹੋਈ ਵੀ ਨਜ਼ਰ ਆਈ ਡੇਰਾ ਬਾਬਾ ਨਾਨਕ 'ਚ, ਤੇ ਉਹ ਵੰਡੀ ਜਾ ਰਹੀ ਸੀ। ਉਹਦੀ ਵੰਡ ਜਿਹੜੀ ਆ ਫਿਰ ਜਦੋਂ ਸੁੱਚਾ ਸਿੰਘ ਲੰਗਾਹ ਨੂੰ ਸਮਾਂ ਮਿਲਿਆ ਤਾਂ ਸੁੱਚਾ ਸਿੰਘ ਲੰਗਾਹ ਨੇ ਉਹਦੀ ਵੰਡ ਨੂੰ ਰੋਕ ਦਿੱਤਾ ਕਹਿ ਲਈਏ, ਜਾਂ ਆਪਣੀ ਜਿਹੜੀ ਵੋਟ ਆ ਉਹਨੂੰ ਕੰਸੋਲੀਡੇਟ ਕਰ ਲਿਆ, ਉਹ 31 ਮੈਂਬਰੀ ਕਮੇਟੀ ਬਣਾ ਕੇ ਤੇ ਸ਼ਰੇਆਮ ਗੁਰਦੀਪ ਸਿੰਘ ਰੰਧਾਵਾ ਦਾ ਜਿਹੜਾ ਸਮਰਥਨ ਕਰਕੇ।
ਇਹ ਦੋ ਮੇਜਰ ਕਾਰਨ ਨੇ, ਅਕਾਲੀ ਦਲ ਦੀ ਵੋਟ ਦਾ ਜਿਹੜਾ ਡਿਕਲਾਈਨ ਹੋ ਜਾਣਾ, ਅਕਾਲੀ ਦਲ ਦੀ ਵੋਟ ਦਾ ਡਿਕਲਾਈਨ ਹੋਣਾ ਤੇ 7 ਦਿਨਾਂ ਦਾ ਵਧਣਾ, ਇਹ ਦੋਵੇਂ ਆਪਣੇ ਆਪ 'ਚ ਜੁੜੇ ਹੋਈਆਂ ਚੀਜ਼ਾਂ ਨੇ। ਗਿੱਦੜਬਾਹਾ ਦੇ ਵਿੱਚ ਪਹਿਲਾਂ ਅਕਾਲੀ ਦਲ ਦੀ ਵੋਟ ਇਸ ਪ੍ਰਕਾਰ ਨਹੀਂ ਸੀ ਜਾ ਰਹੀ, ਉਹ 7 ਦਿਨਾਂ ਤੋਂ ਬਾਅਦ ਅਕਾਲੀ ਦਲ ਦੀ ਵੋਟ ਸ਼ਰੇਆਮ ਤੁਰਦੀ ਹੋਈ ਨਜ਼ਰ ਆਈ। ਇਹੀ ਚੀਜ਼ ਡੇਰਾ ਬਾਬਾ ਨਾਨਕ 'ਚ ਨਿਕਲੀ। ਤਾਂ ਪ੍ਰਤਾਪ ਸਿੰਘ ਬਾਜਵਾ ਤੇ ਅਕਾਲੀ ਦਲ ਨੇ ਕਾਂਗਰਸ ਦੀ ਜਿਹੜੀ ਹੈ ਉਹ ਬੇੜੀ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ 'ਚ ਡੁਬੋਈ ਹੈ। ਪ੍ਰਤਾਪ ਸਿੰਘ ਬਾਜਵਾ ਇਹਦੇ ਲਈ ਸ਼ਰੇਆਮ ਨੰਗੇ ਚਿੱਟੇ ਤੌਰ ਤੇ ਜ਼ਿੰਮੇਵਾਰ ਨਜ਼ਰ ਆਉਂਦੇ ਆ।